ਜੇਕਰ ਗਰਮੀ ਦੀ ਗੱਲ ਕਰੀਏ ਤਾਂ ਗਰਮੀ ਨੇ ਹੁਣ ਰਫਤਾਰ ਫੜ ਲਈ ਹੈ। ਤਾਂ ਦੱਸ ਦਈਏ ਕਿ 12 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਤੇ 8 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਿਹੜਾ ਹੈ ਉਹ ਮੌਸਮ ਵਿਭਾਗ ਨੇ ਜਾਰੀ ਕੀਤਾ ਹੈ। ਜੀ ਹਾਂ, ਸਭ ਤੋਂ ਜ਼ਿਆਦਾ ਜੇਕਰ ਗਰਮੀ ਦੇਖਣ ਵਾਲੀ ਇੱਥੇ ਆਪਾਂ ਕਹੀਏ ਕਿ ਸਭ ਤੋਂ ਜ਼ਿਆਦਾ ਗਰਮੀ ਜਿਹੜੀ ਹੈ ਉਹ ਇੱਥੇ ਦੇਖੀ ਗਈ ਹੈ ਪਠਾਨਕੋਟ ਦੇ ਵਿੱਚ। ਪਠਾਨਕੋਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਗਰਮ ਦੱਸਿਆ ਜਾ ਰਿਹਾ ਹੈ ਇਹਨਾਂ ਦਿਨਾਂ ਦੇ ਵਿੱਚ। ਤੇ ਜੇਕਰ ਡਿਗਰੀ ਦੀ ਗੱਲ ਕਰੀਏ, ਇੱਥੇ ਸੈਲਸੀਅਸ ਦੀ ਗੱਲ ਕਰੀਏ, 96 ਡਿਗਰੀ ਸੈਲਸੀਅਸ ਤੇ ਜਿਹੜਾ ਪਠਾਨਕੋਟ ਦਾ ਤਾਪਮਾਨ ਹੈ ਉਹ ਇੱਥੇ ਚੱਲ ਰਿਹਾ ਹੈ। ਤੇ ਜੇਕਰ ਗੱਲ ਕਰੀਏ ਇੱਥੇ ਬਠਿੰਡਾ ਦੀ, ਤਾਂ ਬਠਿੰਡਾ ਦੇ ਵਿੱਚ ਵੀ ਜਿਹੜੀ 45 ਡਿਗਰੀ ਸੈਲਸੀਅਸ ਦਾ ਤਾਪਮਾਨ ਇਹ ਚੱਲ ਰਿਹਾ ਹੈ। ਤਾਂ ਸਭ ਤੋਂ ਵੱਡੀ ਜਿਹੜੀ ਖਬਰ ਹੈ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜੇ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਨੇ, ਵੱਧ ਤੋਂ ਵੱਧ ਜਿਹੜੀ ਗਰਮੀ ਹੈ ਉਹ ਪੈ ਰਹੀ ਹੈ ਤੇ ਗਰਮੀ ਦੇ ਕਾਰਨ ਇੱਥੇ ਕਿਤੇ ਨਾ ਕਿਤੇ ਹੀਟ ਵੇਵ ਚੱਲ ਰਹੀ ਹੈ, ਜਿਸ ਦੇ ਚੱਲਦੇ ਕਈ ਚੀਜ਼ਾਂ ਦੇ ਵਿੱਚ ਅੱਗ ਵੀ ਲੱਗ ਰਹੀ ਹੈ, ਜਿੱਦਾਂ ਕਿ ਏਸੀ ਦੇ ਵਿੱਚ ਅੱਗ ਲੱਗਣਾ। ਇਹ ਵੀ ਬਹੁਤ ਸਾਰੀਆਂ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਏਸੀ ਦੇ ਵਿੱਚ ਅੱਗ ਲੱਗ ਰਹੀਆਂ ਨੇ। ਤਾਂ ਇੱਥੇ ਜੇਕਰ ਆਪਾਂ ਹੋਰ ਸ਼ਹਿਰਾਂ ਦੀ ਵੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ 45 ਡਿਗਰੀ ਸੈਲਸੀਅਸ ਤਾਪਮਾਨ ਦੇਖਿਆ ਗਿਆ ਹੈ ਤੇ ਲੁਧਿਆਣਾ, ਗੁਰਦਾਸਪੁਰ ਤੇ ਪਟਿਆਲਾ ਦੇ ਵਿੱਚ 44 ਡਿਗਰੀ ਸੈਲਸੀਅਸ ਤਾਪਮਾਨ ਇੱਥੇ ਨੋਟ ਕੀਤਾ ਗਿਆ ਤੇ ਫਰੀਦਕੋਟ ਤੇ ਮੋਹਾਲੀ ਦੇ ਵਿੱਚ 43 ਡਿਗਰੀ ਸੈਲਸੀਅਸ ਦਾ ਜਿਹੜਾ ਤਾਪਮਾਨ ਹੈ ਉਹ ਦੱਸਿਆ ਜਾ ਰਿਹਾ ਹੈ ਤੇ ਹੀਟ ਸਟ੍ਰੋਕ ਵਰਗੀ ਜਿਹੜੀ ਸਮੱਸਿਆ ਹੈ ਉਹ ਵੀ ਦੱਸੀ ਜਾ ਰਹੀ ਹੈ। ਤਾਂ ਇੱਥੇ ਗੱਲ ਕਰੀਏ ਜੇਕਰ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਹਾਲਾਂਕਿ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਇੱਥੇ ਲਗਾਤਾਰ ਅਲਰਟ ਵੀ ਜਾਰੀ ਕੀਤੇ ਜਾ ਰਹੇ ਨੇ ਤੇ ਲੋਕਾਂ ਨੂੰ ਨਿਰਦੇਸ਼ ਵੀ ਦਿੱਤੇ ਜਾ ਰਹੇ ਨੇ ਕਿ ਜੇਕਰ ਕੰਮ ਨਾ ਹੋਵੇ ਤਾਂ ਘਰ ਦੇ ਵਿੱਚ ਹੀ ਰਹੋ, ਕਿਉਂਕਿ ਹੀਟ ਸਟ੍ਰੋਕ ਦਾ ਖਤਰਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਇੱਥੇ ਬਹੁਤ ਸਾਰੇ ਜਿਹੜੇ ਲੋਕ ਨੇ ਬਿਮਾਰ ਪੈ ਰਹੇ ਨੇ। ਤੇ ਇੱਥੇ ਜੇਕਰ ਖਬਰਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਲੋਕ ਬਿਮਾਰ ਪੈ ਰਹੇ ਨੇ ਜਾਂ ਫਿਰ ਕਈ ਲੋਕਾਂ ਦੀ ਜਿਹੜੀ ਮੌਤ ਵੀ ਹੈ ਧੁੱਪ ਦੀ ਵਜ੍ਹਾ ਕਰਕੇ ਹੋਈ ਹੈ, ਕਿਉਂਕਿ ਤਾਪਮਾਨ ਇੰਨਾ ਜ਼ਿਆਦਾ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ ਕਿ ਇੱਥੇ ਜਿਹੜਾ ਤਾਪਮਾਨ ਹੈ ਉਸ ਨੂੰ ਸੀਮਿਤ ਬਣਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਹੈ। ਤਾਂ ਇੱਥੇ ਲਗਾਤਾਰ ਜਿਹੜੇ ਅਲਰਟ ਨੇ ਉਹ ਜਾਰੀ ਕੀਤੇ ਜਾ ਰਹੇ ਨੇ। ਅੰਦਰ ਰਹਿਣਾ ਇੱਥੇ ਸੰਭਾਵੀ ਬਣਾਓ, ਇਹ ਜਿਹੜਾ ਕਿਤੇ ਨਾ ਕਿਤੇ ਮੌਸਮ ਵਿਭਾਗ ਦੇ ਅਲਰਟਸ ਦੇ ਵਿੱਚ ਦੱਸਿਆ ਜਾ ਰਿਹਾ ਹੈ, ਕਿਉਂਕਿ 12 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਤੇ 8 ਜ਼ਿਲ੍ਹਿਆਂ 'ਚ ਔਰੇਂਜ ਅਲਰਟ ਜਾਰੀ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸਿਆ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੱਥੇ ਕਿੰਨੇ ਡਿਗਰੀ ਸੈਲਸੀਅਸ ਤਾਪਮਾਨ ਹੈ ਇਹ ਵੀ ਦੱਸਿਆ ਹੈ। ਤਾਂ ਜੇਕਰ ਇੱਥੇ ਗੱਲ ਕਰੀਏ ਕਿ ਤਾਪਮਾਨ ਇੰਨੇ ਹੱਦ ਤੱਕ ਇੱਥੇ ਵਾਧਾ ਹੋਇਆ ਨਜ਼ਰ ਆ ਰਿਹਾ, ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਤਾਪਮਾਨ ਜਿਹੜਾ ਹੈ ਉਹ ਕਾਫੀ ਹੱਦ ਤੱਕ ਇੱਥੇ ਨਜ਼ਰ ਆ ਰਿਹਾ। ਤੇ ਇੱਥੇ ਕਿਤੇ ਨਾ ਕਿਤੇ ਜੇਕਰ ਗੱਲ ਕਰੀਏ ਤਾਪਮਾਨ ਦੀ, ਤਾਂ ਤਾਪਮਾਨ ਵਧਣ ਦੇ ਨਾਲ ਜਿਹੜਾ ਇਨਸਾਨਾਂ ਦੇ ਉੱਤੇ ਵੀ ਖਤਰਾ ਇਸਦਾ ਦੇਖਣ ਨੂੰ ਮਿਲ ਰਿਹਾ ਹੈ। ਇਨਸਾਨ ਹੀ ਨਹੀਂ ਬਲਕਿ ਜੇਕਰ ਪਸ਼ੂ ਪੰਛੀ ਜਾਨਵਰਾਂ ਦੀ ਵੀ ਗੱਲ ਕੀਤੀ ਜਾਵੇ ਤਾਂ ਇਹ ਤਾਪਮਾਨ ਉਹਨਾਂ ਦੇ ਲਈ ਵੀ ਕਿੰਨਾ ਜ਼ਿਆਦਾ ਇੱਥੇ ਨੁਕਸਾਨ ਦੇ ਸਕਦਾ ਹੈ, ਇਸ ਦਾ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਤਾਂ ਇੱਕ ਵਾਰ ਫਿਰ ਤੋਂ ਦੱਸਦਾਂ ਕਿ ਇੱਥੇ ਹੀਟ ਸਟ੍ਰੋਕ ਦਾ ਖਤਰਾ ਦੱਸਿਆ ਜਾ ਰਿਹਾ ਹੈ, ਕਿਉਂਕਿ ਵੱਧ ਤੋਂ ਵੱਧ ਜਿਹੜੇ ਲੋਕ ਨੇ ਆਪਣੇ ਕੰਮਾਂ ਕਾਜਾਂ ਦੇ ਵਿੱਚ ਰੁੱਝੇ ਹੋਏ ਹੁੰਦੇ ਨੇ ਤੇ ਕੰਮਾਂ ਦੇ ਉੱਤੇ ਜਾਂਦੇ ਨੇ। ਹਾਲਾਂਕਿ ਇੱਥੇ ਲੋਕਾਂ ਨੂੰ ਇਹ ਵੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੰਮ ਨਾ ਹੋਵੇ ਤਾਂ ਘਰ ਹੀ ਰਹੋ। ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇੱਥੇ ਲੋਕਾਂ ਦੇ ਲਈ ਵੀ ਇਹ ਨਿਰਦੇਸ਼ ਇੱਥੇ ਜਾਰੀ ਕੀਤੇ ਗਏ ਨੇ। ਤੇ ਜੇਕਰ ਇੱਥੇ ਗੱਲ ਕਰੀਏ ਕਿ ਜ਼ਿਆਦਾ ਤੋਂ ਜ਼ਿਆਦਾ ਘਰਾਂ ਦੇ ਵਿੱਚ ਰਹਿਣ ਦੀ ਗੱਲ ਕਹੀ ਗਈ ਹੈ, ਪਰ ਜੇਕਰ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਲੋਕ ਨੇ ਮੈਕਸੀਮਮ ਉਹ ਬਾਹਰ ਕੰਮ ਕਰਨਾ ਚਾਹੁੰਦੇ ਨੇ ਜਾਂ ਬਾਹਰ ਕੰਮ ਕਰਨ ਜਾਂਦੇ ਵੀ ਨੇ, ਤਾਂ ਇੱਥੇ ਸਭ ਤੋਂ ਵੱਧ ਉਹਨਾਂ ਦੇ ਲਈ ਵੀ ਇਹ ਚੇਤਾਵਨੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਕਿ ਇੱਥੇ ਘਰ ਦੇ ਵਿੱਚ ਰਹਿ ਕੇ ਹੀ ਸੰਭਾਵੀ ਤੌਰ ਦੇ ਉੱਤੇ ਜਿਹੜਾ ਕਿਤੇ ਨਾ ਕਿਤੇ ਆਪਣਾ ਧਿਆਨ ਹੈ ਉਹ ਰੱਖਣਾ ਬਹੁਤ ਜ਼ਿਆਦਾ ਲਾਜ਼ਮੀ ਬਣਾਇਆ ਜਾਣਾ ਚਾਹੀਦਾ ਹੈ, ਕਿਉਂਕਿ ਕਿਤੇ ਨਾ ਕਿਤੇ ਕਾਫੀ ਹੱਦ ਤੱਕ ਜਿਹੜਾ ਤਾਪਮਾਨ ਦੱਸਿਆ ਜਾ ਰਿਹਾ ਹੈ, ਬਹੁਤ ਹਾਈ ਸਟ੍ਰੋਕ ਇੱਥੇ ਦੱਸਿਆ ਜਾ ਰਿਹਾ, ਹੀਟ ਵੇਵ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ। ਫਿਲਹਾਲ ਦੀ ਘੜੀ ਇਹਨਾਂ ਦੇ ਉੱਤੇ ਵੀ ਨਜ਼ਰ ਬਣੀ ਹੋਈ ਹੈ। ਪਰ ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇ ਵਿੱਚ ਮੀਂਹ ਦਾ ਜਿਹੜਾ ਅਲਰਟ ਜਾਰੀ ਹੋਇਆ ਸੀ, ਹਾਲਾਂਕਿ ਮੀਂਹ ਦੇ ਨਾਲ ਨਾਲ ਹਨੇਰੀ ਵੀ ਆਉਂਦੀ ਰਹੀ ਹੈ ਤੇ ਇੱਥੇ ਕਿਤੇ ਨਾ ਕਿਤੇ ਮੀਂਹ ਹਨੇਰੀ ਦੇ ਚੱਲਦੇ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਯੈਲੋ ਅਲਰਟ ਇੱਥੇ ਜਾਰੀ ਹੋ ਚੁੱਕੇ ਨੇ ਹੁਣ। ਤੇ ਜੇਕਰ ਗੱਲ ਕਰੀਏ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣਾ ਚਾਹੀਦਾ ਹੈ, ਤਾਂ ਇੱਥੇ ਲੋਕਾਂ ਦੇ ਲਈ ਇਹ ਨਿਰਦੇਸ਼ ਜਾਰੀ ਕੀਤੇ ਨੇ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣਾ ਚਾਹੀਦਾ। ਤੇ ਜੇਕਰ ਗਰਮੀਆਂ ਦੀ ਗੱਲ ਕੀਤੀ ਜਾਵੇ ਕਿ ਗਰਮੀਆਂ ਦੇ ਵਿੱਚ ਖਾਣ ਪਾਣ ਦੇ ਵਿੱਚ ਵੀ ਓਨਾ ਹੀ ਜ਼ਿਆਦਾ ਇੱਥੇ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਘਰਾਂ ਦੇ ਵਿੱਚ ਵੀ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਗਰਮੀ ਦੇ ਕਰਕੇ ਜਿਹੜਾ ਕਿਤੇ ਨਾ ਕਿਤੇ ਅੱਜ ਕੱਲ੍ਹ ਏਸੀ ਦਾ ਪ੍ਰਯੋਗ ਹੋ ਰਿਹਾ। ਹਾਲਾਂਕਿ ਉਹ ਏਸੀ ਦੇ ਜਿਹੜੇ ਪ੍ਰਯੋਗ ਨੇ ਉਹ ਕਾਫੀ ਹੱਦ ਤੱਕ ਨੁਕਸਾਨਦੇਹ ਵੀ ਹੋ ਸਕਦੇ ਨੇ, ਕਿਉਂਕਿ ਜੇਕਰ ਕੋਈ ਲੋਕ ਇੱਥੇ ਏਸੀ ਦੇ ਵਿੱਚ ਜਾਂਦੇ ਨੇ ਤੇ ਬਾਹਰਲੇ ਇਨਵਾਇਰਮੈਂਟ ਦੇ ਵਿੱਚ ਵੀ ਜਾਂਦੇ ਨੇ, ਸ਼ਿਫਟ ਹੁੰਦੇ ਨੇ, ਤਾਂ ਇੱਥੇ ਉਹਨਾਂ ਲੋਕਾਂ ਦੇ ਲਈ ਵੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡਾ ਜਿਹੜਾ ਖਤਰਾ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਇਹ ਜਿਹੜੇ ਏਸੀ ਨੇ ਸਿਹਤ ਦੇ ਲਈ ਵੀ ਕਾਫੀ ਹੱਦ ਤੱਕ ਨੁਕਸਾਨਦੇਹ ਨੇ। ਤੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇੱਥੇ ਗੱਲਬਾਤ ਕਰਦੇ ਹਾਂ ਤੇ ਇਸ ਵਿਸ਼ੇ ਦੇ ਉੱਤੇ ਥੋੜਾ ਹੋਰ ਜਿਹੜਾ ਚਾਨਣਾ ਹੈ ਉਹ ਪਾਉਂਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਾਂ ਜੋ ਵਿਸ਼ਾ ਲੈ ਕੇ ਆਏ ਹਾਂ ਉਹ ਵਿਸ਼ਾ ਇੱਥੇ ਹੈ ਕਿ ਜਿਹੜਾ ਗਰਮੀ ਨੇ ਇੱਥੇ ਰਫਤਾਰ ਫੜ ਲਈ ਹੈ ਤੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਯੈਲੋ ਅਲਰਟ ਹੈ ਉਹ ਜਾਰੀ ਹੋ ਚੁੱਕਿਆ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਮੌਸਮ ਦੇ ਆਪਣੇ ਮਿਜਾਜ ਹੁੰਦੇ ਆ ਜੀ।
ਹੂੰ
ਮੌਸਮ ਦੀ ਡੇ ਬਾਈ ਡੇ ਜਿਹੜਾ ਵੀ ਜਿੱਦਾਂ ਦਾ ਵੀ ਬਣਨਾ, ਉਦਾਂ ਦਾ ਮੌਸਮ ਨੇ ਬਣਨਾ ਹੈ।
ਜੀ ਜੀ।
ਦੇਖੋ, ਗਰਮੀ ਪੈ ਰਹੀ ਹੈ ਬਹੁਤ ਜ਼ਿਆਦਾ ਜੀ।
ਹੂੰ ਜੀ।
ਕਰ ਸਕਦੇ ਨਹੀਂ ਕੁਛ, ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਜੀ ਹੁੰਦਾ।
ਹੂੰ
ਲੇਕਿਨ ਸਾਵਧਾਨੀਆਂ ਕਿਤੇ ਨਾ ਕਿਤੇ ਵਰਤਣੀ ਹੈ ਜਾਂ ਉਸ ਸਮੇਂ ਨੂੰ ਕਿੱਦਾਂ ਬਤੀਤ ਕਰਨਾ ਜਾਂ ਉਸ ਸਿਚੁਏਸ਼ਨ ਨੂੰ ਕਿੱਦਾਂ ਹੈਂਡਲ ਕਰਨਾ, ਇਸ ਤੇ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਹੋਣੀ ਜ਼ਰੂਰੀ ਹੈ।
ਜੀ। ਬਿਲਕੁਲ, ਦੇਖੋ ਇੱਥੇ ਜਿੱਦਾਂ ਕਿ ਮੈਂ ਗੱਲ ਕਰ ਹੀ ਚੁੱਕੀ ਹਾਂ ਕਿ 12 ਜ਼ਿਲ੍ਹਿਆਂ 'ਚ ਯੈਲੋ ਤੇ 8 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਤਾਪਮਾਨ ਕਾਫੀ ਹੱਦ ਤੱਕ ਵਾਧਾ ਹੋਇਆ ਪੰਜਾਬ 'ਚ ਵੀ ਨਜ਼ਰ ਆ ਰਿਹਾ ਹੈ। ਤੇ ਇੱਥੇ ਜਿਹੜਾ ਮੀਂਹ ਹਨੇਰੀ ਦੀ ਵੀ ਆਪਾਂ ਗੱਲ ਕਰਦੇ ਹਾਂ ਕਿ ਮੀਂਹ ਹਨੇਰੀ ਹਾਲਾਂਕਿ ਅਲਰਟ ਜਾਰੀ ਹੋਈ ਸੀ, ਪਰ ਓਨਾ ਮੀਂਹ ਵੀ ਇੱਥੇ ਪਿਆ ਨਹੀਂ ਜਿੰਨਾ ਪੈਣਾ ਚਾਹੀਦਾ ਸੀ, ਕਿਉਂਕਿ ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਵੱਧਦਾ ਜਾ ਰਿਹਾ ਤੇ ਸਭ ਤੋਂ ਵੱਧ ਤਾਪਮਾਨ ਇੱਥੇ ਨੋਟ ਜਿਹੜਾ ਕੀਤਾ ਗਿਆ ਹੈ ਉਹ ਪਠਾਨਕੋਟ ਦਾ ਕੀਤਾ ਗਿਆ। ਪਠਾਨਕੋਟ ਦੇ ਵਿੱਚ 46 ਡਿਗਰੀ ਸੈਲਸੀਅਸ ਤੇ ਤਾਪਮਾਨ ਚੱਲ ਰਿਹਾ ਹੈ।
ਬਿਲਕੁਲ ਮੈਡਮ, ਦੇਖੋ ਚਲੋ ਅਸੀਂ ਪੂਰੇ ਭਾਰਤ ਦੀ ਤਾਂ ਕਿਆ ਗੱਲ ਕਰਨੀ ਜੀ, ਅਸੀਂ ਆਪਣੇ ਪੰਜਾਬ ਤੋਂ ਗੱਲ ਕਰਦੇ ਹਾਂ।
ਜੀ। ਹੂੰ।
ਦੇਖੋ, ਅਸੀਂ ਆਪਣਾ ਆਲਾ ਦੁਆਲਾ ਦੇਖਦੇ ਹਾਂ ਜੀ, ਸਾਡੇ ਆਲੇ ਦੁਆਲੇ ਅੱਜ ਹਰਿਆਲੀ, ਪੇੜ ਪੌਦੇ ਇੰਨੇ ਘਟ ਚੁੱਕੇ ਆ ਵੀ ਇਹਨਾਂ ਚੀਜ਼ਾਂ ਤੇ ਹੀ ਮੌਸਮ, ਬਾਰਿਸ਼ ਜਿਹੜੀ ਹੈ ਕਿਤੇ ਨਾ ਕਿਤੇ ਡਿਪੈਂਡ ਕਰਦੀ ਹੁੰਦੀ ਹੈ, ਨਿਰਭਰ ਕਰਦੀ ਹੁੰਦੀ ਹੈ ਜੀ।
ਜੀ। ਹੂੰ। ਹੂੰ।
ਜਦੋਂ ਇਹਨਾਂ ਦੀ ਕੁਆਂਟੀਟੀ ਘਟ ਗਈ, ਇਹਨਾਂ ਦੀ ਮਿਕਦਾਰ ਘਟ ਗਈ ਜੀ, ਤਾਂ ਫਿਰ ਉੱਦਾਂ ਹੀ ਮੌਸਮ ਦੇ ਹਿਸਾਬ ਨਾਲ ਫਿਰ ਗਰਮੀ ਜ਼ਿਆਦਾ ਪੈ ਰਹੀ ਹੈ ਜੀ, ਕਿਉਂਕਿ ਅੱਜ ਸਾਡੇ ਕੋਲ ਜਿਹੜਾ ਪੇੜ ਹੈ, ਜੇ ਜ਼ਿਆਦਾ ਨਹੀਂ ਤਾਂ 40% ਅਸੀਂ ਪੇੜ ਤੋਂ ਦੂਰ ਹੋ ਚੁੱਕੇ ਹੈ ਜੀ।
ਜੀ।
ਜ਼ਿਆਦਾ ਤੋਂ ਜ਼ਿਆਦਾ ਪੇੜ ਲਾਉਣ ਦੀ ਜ਼ਰੂਰਤ ਹੈ। ਮੌਸਮ ਫਿਰ ਉਸੇ ਹਿਸਾਬ ਨਾਲ ਚੱਲਦਾ ਹੁੰਦਾ ਮੈਡਮ।
ਹੂੰ।
ਦੇਖੋ, ਕਹਿੰਦੇ ਆ ਵੀ ਜਿਹੋ ਜਿਹਾ ਲੋਕ ਹੁੰਦੇ ਉਹੋ ਜਿਹਾ ਪ੍ਰਮਾਤਮਾ ਹੋ ਜਾਂਦਾ, ਲੇਕਿਨ ਕਿਤੇ ਨਾ ਕਿਤੇ ਪੇੜ ਪੌਦੇ ਜ਼ਰੂਰੀ ਹੈ। ਅਗਰ ਪੇੜ ਪੌਦੇ ਨਹੀਂ ਹੋਣਗੇ ਤਾਂ ਸਾਡਾ ਜਿਹੜਾ ਜਨ ਜੀਵਨ ਆ ਉਹ ਕਿਤੇ ਨਾ ਕਿਤੇ ਬਹੁਤ ਇੱਕ ਮਤਲਬ ਕਹਿੰਦੇ ਨੇ ਔਖਾ ਹੋ ਜਾਂਦਾ ਹੈ ਜੀ।
ਜੀ ਬਿਲਕੁਲ, ਦੇਖੋ ਪੇੜ ਪੌਦਿਆਂ ਦੀ ਗਿਣਤੀ ਵੀ ਘਟਦੀ ਜਾ ਰਹੀ ਹੈ। ਰੁੱਖ ਜਿਹੜੇ ਨੇ ਹਾਲਾਂਕਿ ਲਗਾਉਣੇ ਤਾਂ ਚਾਹੀਦੇ ਨੇ, ਪਰ ਇੱਥੇ ਜ਼ਿਆਦਾ ਤੌਰ ਤੇ ਦੇਖੋ ਜਿੰਨੇ ਵੀ ਜੇਕਰ ਆਪਾਂ ਗੱਲ ਕਰੀਏ ਕਿ ਦਰਖਤਾਂ ਦੀ ਕਟਾਈ ਤਾਂ ਹਾਲਾਂਕਿ ਹੋ ਰਹੀ ਹੈ, ਪਰ ਜੇਕਰ ਲਗਾਉਣ ਦੀ ਗੱਲ ਕਰੀਏ ਤਾਂ ਲਗਾਏ ਬਹੁਤ ਘੱਟ ਜਾ ਰਹੇ ਨੇ, ਜਿਸ ਕਰਕੇ ਤਾਪਮਾਨ ਦੇ ਵਿੱਚ ਸਿੱਧਾ ਅਸਰ ਦੇਖਣ ਨੂੰ ਮਿਲ ਰਿਹਾ ਹੈ।
ਮੈਡਮ, ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਲੱਗ ਵੀ ਜਾਂਦੇ ਜੀ, ਲੋਕ ਲਾ ਵੀ ਦਿੰਦੇ ਆ ਜੀ।
ਜੀ, ਲਗਾ ਵੀ ਰਹੇ ਨੇ, ਪਰ ਜਿਹੜਾ ਤਾਪਮਾਨ ਹੈ ਹਾਲਾਂਕਿ ਉਹ ਜਿੰਨਾ ਤਾਪਮਾਨ ਹੋਣਾ ਚਾਹੀਦਾ ਹੈ ਉਸ ਤੋਂ ਕਈ ਗੁਣਾ ਜ਼ਿਆਦਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਕਈ ਲੋਕ ਪੇੜ ਪੌਦੇ ਲਾ ਦਿੰਦੇ ਆ ਜੀ, ਲੇਕਿਨ ਉਹਨਾਂ ਦਾ ਅੱਗੇ ਜਿਹੜਾ ਖੁਰਾਕ ਪਾਣੀ ਹੁੰਦਾ, ਪਾਣੀ ਹੁੰਦੀ ਹੈ ਜਾਂ ਉਹਦੀ ਗੁੱਡ ਗੁਡਾਈ ਹੁੰਦੀ ਹੈ, ਉਹ ਕਿਤੇ ਨਾ ਕਿਤੇ ਉਸ ਤੋਂ ਵਾਂਝੇ ਰਹਿ ਜਾਂਦੇ ਆ ਜੀ।
ਹੂੰ। ਜੀ। ਹੂੰ।
ਬਹੁਤ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਅਸੀਂ ਦੇਖਿਆ ਕਿਤੇ ਨਾ ਕਿਤੇ ਪੇੜ ਪੌਦੇ ਲਵਾ ਜਾਂਦੇ ਆ, ਲੱਖਾਂ ਰੁਪਈਏ ਦਾ ਉਹ ਖਰਚਾ ਕਰ ਜਾਂਦੇ ਆ, ਲੇਕਿਨ ਬਾਅਦ ਦੀ ਜਿਹੜੀ ਦੇਖ ਸੰਭਾਲ ਆ ਉਹਦੀ, ਕੋਈ ਡੰਗਰ ਖਾ ਰਿਹਾ, ਕੋਈ ਪਸ਼ੂ ਖਾ ਰਿਹਾ, ਕੋਈ ਧੁੱਪ 'ਚ ਸੜ ਰਿਹਾ, ਕਿਸੇ ਦੀ ਗੁਡਾਈ ਨਹੀਂ ਹੋਈ, ਏਦਾਂ ਹੀ ਫਿਰ ਕਿਤੇ ਨਾ ਕਿਤੇ ਪੇੜ ਪੌਦੇ ਖਰਾਬ ਹੋ ਜਾਂਦੇ। ਕਹਿਣ ਦਾ ਮਤਲਬ ਇਹ ਹੈ, ਲਾਓ ਚਾਹੇ ਥੋੜੇ ਲਾਓ, ਲੇਕਿਨ ਉਹਦੀ ਦੇਖਭਾਲ ਕਰਕੇ ਉਹਨਾਂ ਨੂੰ ਬੱਚਿਆਂ ਵਾਂਗ ਪਾਲੋ ਜੀ।
ਬਿਲਕੁਲ। ਤੇ ਜੇਕਰ ਆਪਾਂ ਇੱਥੇ ਗੱਲ ਕਰੀਏ ਕਿ ਇਸ ਤੋਂ ਬਾਅਦ ਦੇਖੋ ਕਈ ਸ਼ਹਿਰਾਂ ਦੇ ਵਿੱਚ ਬਠਿੰਡਾ, ਅੰਮ੍ਰਿਤਸਰ ਆਪਾਂ ਦੀ ਇਹਨਾਂ ਦੀ ਗੱਲ ਕੀਤੀ ਜਾਵੇ 45 ਡਿਗਰੀ ਸੈਲਸੀਅਸ ਤਾਪਮਾਨ ਚੱਲ ਰਿਹਾ ਹੈ ਤੇ ਲੁਧਿਆਣਾ, ਗੁਰਦਾਸਪੁਰ, ਪਟਿਆਲਾ ਤੇ ਹੋਰ ਜਿਹੜੇ ਕਈ ਜ਼ਿਲ੍ਹੇ ਨੇ ਇਹਨਾਂ ਦੇ ਵਿੱਚ ਵੀ 44 ਡਿਗਰੀ ਸੈਲਸੀਅਸ ਦਾ ਤਾਪਮਾਨ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਹੀਟ ਵੇਵ ਦੀਆਂ ਜਿਹੜੀ ਚੇਤਾਵਨੀਆਂ ਨੇ ਉਹ ਦੱਸੀਆਂ ਜਾ ਰਹੀਆਂ ਨੇ। ਜ਼ਿਆਦਾ ਤੋਂ ਜ਼ਿਆਦਾ ਘਰਾਂ ਦੇ ਵਿੱਚ ਰਹਿਣ ਦੀ ਵੀ ਇੱਥੇ ਜਿਹੜੀ ਚੇਤਾਵਨੀ ਹੈ ਉਹ ਦਿੱਤੀ ਗਈ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਅਗਰ ਕਿਸੇ ਨੂੰ ਜ਼ਰੂਰੀ ਕੰਮ ਨਹੀਂ ਹੈਗਾ, ਜਿਹਦਾ ਸਰਦਾ ਹੈ ਜੀ, ਉਹ ਆਪਣਾ ਸੰਕੋਚ ਕਰੇ ਬਾਹਰ ਨਿਕਲਣ ਤੋਂ, ਧੁੱਪ ਤੋਂ ਸੰਕੋਚ ਕਰੇ, ਬੱਚੇ ਸੰਕੋਚ ਕਰਨ।
ਹੂੰ ਜੀ। ਹੂੰ
ਆ ਜਾ, ਅੱਜ ਜ਼ਿਆਦਾਤਰ ਛੁੱਟੀਆਂ ਚੱਲ ਰਹੀਆਂ, ਬੱਚੇ ਨਾਨਕਿਆਂ 'ਚ ਬੈਠੇ ਆ, ਮਾਸੀਆਂ ਕੋਲ, ਫੁੱਫੜਾਂ ਕੋਲ, ਭੂਆ ਕੋਲ ਬੈਠੇ ਆ।
ਹੂੰ
ਕਿਤੇ ਨਾ ਕਿਤੇ ਉਹਨਾਂ ਨੂੰ ਗਰਮੀ ਤੋਂ ਬਚਣ ਦੀ ਜ਼ਰੂਰਤ ਆ। ਅਗਰ ਸਾਡੇ ਕੋਲ ਘਰ ਕਿਸੇ ਦਾ ਰਿਸ਼ਤੇਦਾਰ ਦਾ ਬੱਚਾ ਆਇਆ ਹੋਇਆ ਜਾਂ ਸਾਡਾ ਬੱਚਾ ਕਿਸੇ ਦੇ ਘਰ ਗਿਆ ਹੋਇਆ, ਤਾਂ ਉਹਨੂੰ ਇਸ ਹਿਸਾਬ ਨਾਲ ਉਹਦਾ ਦੇਖਭਾਲ ਆਉਣੀ ਚਾਹੀਦੀ ਹੈ ਵੀ ਗਰਮੀ ਦੇ ਵਿੱਚ ਇੱਕ ਵਾਰ ਬੱਚਾ ਅਗਰ ਚਪੇਟ 'ਚ ਆ ਗਿਆ ਤਾਂ ਫਿਰ ਕਈ ਦਿਨ, ਕਈ ਮਹੀਨੇ ਫਿਰ ਬੱਚਾ ਸੈੱਟ ਨਹੀਂ ਜੀ ਹੁੰਦਾ।
ਹੂੰ ਜੀ, ਬਿਲਕੁਲ। ਦੇਖੋ, ਉਹੀ ਗੱਲਾਂ ਨੇ ਕਿ ਇੱਥੇ ਬੱਚਿਆਂ ਦੇ ਲਈ ਤਾਂ ਹੈ ਹੀ ਹੈ, ਹਾਲਾਂਕਿ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਬਹੁਤ ਸਾਰੇ ਲੋਕਾਂ ਦੀ ਜਿਹੜੀ ਜਾਨ ਵੀ ਗਈ ਹੈ ਗਰਮੀ ਦੇ ਚੱਲਦੇ, ਕਿਉਂਕਿ ਹੀਟ ਵੇਵ ਇੰਨੀ ਜ਼ਿਆਦਾ ਚੱਲ ਰਹੀ ਹੈ ਤੇ ਸਿੱਧਾ ਜਿਹੜਾ ਕਿ ਦਿਮਾਗ ਦੇ ਉੱਤੇ ਅਸਰ ਕਰਦੀ ਹੈ। ਤੇ ਕਿਤੇ ਨਾ ਕਿਤੇ ਇੱਥੇ ਜੇਕਰ ਦੂਜੇ ਪਾਸੇ ਆਪਾਂ ਦੇਖਿਆ ਜਾਏ ਤਾਂ ਦੂਜੇ ਪਾਸੇ ਜਿਹੜੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ ਕਿ ਅੱਗ ਲੱਗ ਰਹੀ ਹੈ, ਏਸੀ ਦੇ ਵਿੱਚ ਅੱਗ ਲੱਗ ਰਹੀ ਹੈ, ਖੜੇ ਵਾਹਨਾਂ ਦੇ ਵਿੱਚ ਅੱਗ ਲੱਗ ਰਹੀ ਹੈ, ਤਾਂ ਇੱਥੇ ਤਾਪਮਾਨ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਖਤਰਨਾਕ ਹੋ ਚੁੱਕਿਆ ਹੈ।
ਮੈਡਮ ਦੇਖੋ, ਅੱਗ ਲੱਗਣ ਦੇ ਕਾਰਨ ਹੁੰਦੇ ਆ ਜੀ,
ਜੀ।
ਕਾਰਨ ਹੁੰਨੇ ਆ ਜ਼ਿਆਦਾ ਹੀਟ ਹੋ ਜਾਣੀ, ਧੁੱਪ ਦੇ ਵਿੱਚ ਕੋਈ ਚੀਜ਼ ਖੜੀ ਆ, ਧੁੱਪ ਦੇ ਵਿੱਚ ਜਲਣੇ ਵਾਲੀ ਚੀਜ਼ ਪਈ ਆ, ਜਾਂ ਬਿਜਲੀ ਦੀਆਂ ਤਾਰਾਂ ਦੇ ਨੇੜੇ ਤੇੜੇ ਕੋਈ ਸੁੱਕੀ ਚੀਜ਼ ਪਈ ਆ।
ਹੂੰ ਜੀ।
ਇਹਨਾਂ ਚੀਜ਼ਾਂ ਤੋਂ ਸਾਨੂੰ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ। ਤਾਰਾਂ, ਬਿਜਲੀ ਦੀਆਂ ਤਾਰਾਂ, ਉਹਨਾਂ ਦਾ ਆਲਾ ਦੁਆਲਾ ਕੋਈ ਸੁੱਕੀ ਚੀਜ਼ ਪਈ ਹੈ, ਕੋਈ ਜਲਣ ਵਾਲੀ ਨਾ ਪਈ, ਕੋਈ ਅੱਗ ਲੱਗਣ ਵਾਲੀ ਨਾ ਪਈ ਹੋਵੇ।
ਹੂੰ ਜੀ।
ਅਸੀਂ ਥੋੜ੍ਹਾ ਜਿਹਾ ਸਾਨੂੰ ਆਪਣਾ ਫਰਜ਼ ਸਮਝ ਕੇ ਕੁਛ ਕੁ ਜਿਹੜੇ ਦਿਨ ਆ, ਮਹੀਨੇ ਸਾਨੂੰ ਕੱਢਣੇ ਪੈਣਗੇ ਗਰਮੀ 'ਚ।
ਹੂੰ
ਇੱਕ ਵਾਰ ਅਗਰ ਬਾਰਿਸ਼ ਸਟਾਰਟ ਹੋ ਗਈ, ਫਿਰ ਜਿਹੜਾ ਟੈਂਪਰੇਚਰ ਆ ਉਹ ਫਿਰ ਕਿਤੇ ਨਾ ਕਿਤੇ ਨਾਰਮਲ ਹੋ ਜਾਊਗਾ ਜੀ।
ਬਿਲਕੁਲ, ਇੱਥੇ ਟੈਂਪਰੇਚਰ ਤਾਂ ਦੇਖੋ ਨਾਰਮਲ ਹੋ ਹੀ ਜਾਏਗਾ, ਹਾਲਾਂਕਿ ਬਾਰਿਸ਼ਾਂ ਦੀ ਵੀ ਉਨੀ ਜ਼ਿਆਦਾ ਜਿੰਨੀਆਂ ਬਾਰਿਸ਼ਾਂ ਪੈਣੀਆਂ ਚਾਹੀਦੀਆਂ ਨੇ, ਬਾਰਿਸ਼ਾਂ ਦੇ ਵਿੱਚ ਵੀ ਕਮੀ ਦੇਖਣ ਨੂੰ ਮਿਲ ਰਹੀ ਹੈ। ਤੇ ਕੀ ਕਹਿਣਾ ਚਾਹੋਗੇ ਸ਼ਰਮਾ ਜੀ ਇੱਥੇ ਲੋਕਾਂ ਨੂੰ ਕਿ ਕਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਗਰਮੀ ਤੋਂ ਬਚਾਇਆ ਜਾ ਸਕਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ? ਤੇ ਖਾਣ ਪਾਨ ਦੀ ਵੀ ਇੱਥੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਕੀ ਕੁਝ ਖਾਣ ਪੀਣਾ ਇੱਥੇ ਚਾਹੀਦਾ ਹੈ, ਕਿਉਂਕਿ ਗਰਮੀ ਦੇ ਕਰਕੇ ਕਿਤੇ ਨਾ ਕਿਤੇ ਘਰਾਂ ਦੇ ਵਿੱਚ ਰਹਿੰਦੇ ਲੋਕ ਵੀ ਬਿਮਾਰ ਪੈ ਰਹੇ ਨੇ।
ਬਿਲਕੁਲ ਮੈਡਮ, ਦੇਖੋ ਪਹਿਲਾਂ ਤਾਂ ਇਹ ਗੱਲ ਕਰਦੇ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਬਾਰਿਸ਼ਾਂ ਘੱਟ ਹੋ ਰਹੀਆਂ ਜੀ, ਉਹਨਾਂ ਦਾ ਕਾਰਨ ਮੈਡਮ ਇਹੀ ਹੈ ਵੀ ਮਨੁੱਖ ਚੇਂਜ ਹੋ ਗਿਆ, ਪ੍ਰਮਾਤਮਾ ਵੀ ਚੇਂਜ ਹੋ ਗਿਆ।
ਹੂੰ ਜੀ।
ਪੇੜ ਪੌਦਿਆਂ ਤੇ ਇਹ ਚੀਜ਼ਾਂ ਡਿਪੈਂਡ ਕਰਦੀਆਂ ਹੁੰਦੀਆਂ। ਸਾਡਾ ਜਿਹੜਾ ਜਿਊਣ ਦਾ ਜਿਹੜਾ ਸਾਡਾ ਸਾਧਨ ਹੁੰਦਾ ਜਾਂ ਜਿਊਣ ਦਾ ਜਿਹੜਾ ਸਹਾਰਾ ਹੁੰਦਾ, ਉਹ ਪੇੜ ਪੌਦੇ ਇੰਨੇ ਹੁੰਦੇ ਆ ਸਾਡੀ ਨਿਗਾਹ ਵਾਸਤੇ, ਪੋਲੂਸ਼ਨ ਵਾਸਤੇ, ਸਾਡੇ ਸਾਹ ਵਾਸਤੇ, ਆਉਣ ਜਾਣ ਵਾਲੇ ਵਾਸਤੇ, ਸਾਰਿਆਂ ਵਾਸਤੇ ਕਿਤੇ ਨਾ ਕਿਤੇ ਲਾਭਦਾਇਕ ਹੁੰਦਾ।
ਹੂੰ ਹੂੰ
ਪਹਿਲਾਂ ਤਾਂ ਅਸੀਂ ਇਹ ਕਹਿੰਦੇ ਹਾਂ ਵੀ ਪੇੜ ਪੌਦਿਆਂ ਵੱਲ ਧਿਆਨ ਦਿਓ, ਜਿੱਥੇ ਲੱਗੇ ਹੋਏ ਆ ਉਹਨਾਂ ਦੀ ਗੁੱਡ ਗਡਾਈ ਕਰਕੇ ਪਾਣੀ ਪਹੁੰਚਾਉਣ ਦੀ, ਪਾਣੀ ਪਾਉਣ ਦੀ ਕੋਸ਼ਿਸ਼ ਕਰੋ।
ਜੀ।
ਅਗਰ ਇੱਕ ਵਾਰ ਬਾਰਿਸ਼ ਹੋ ਗਈ, ਫਿਰ ਇਹਨਾਂ ਨੂੰ ਆਟੋਮੈਟਿਕ ਪਾਣੀ ਲੱਗਦਾ ਰਹੂਗਾ। ਸਾਨੂੰ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ, ਜਿਹੜੇ ਬੇਜ਼ੁਬਾਨ ਆ ਉਹਨਾਂ ਵਾਸਤੇ ਪਾਣੀ ਰੱਖਣ ਦੀ ਜ਼ਰੂਰਤ ਆ।
ਹੂੰ ਜੀ, ਬਿਲਕੁਲ।
ਬਾਕੀ ਜੋ ਗਰਮੀ ਤੋਂ ਬਚਣਾ ਹੈ, ਗਰਮੀ ਤੋਂ ਬਚਣਾ ਤਾਂ ਦੇਖੋ ਇਸ ਮੈਂ ਪਹਿਲਾਂ ਵੀ ਕਿਹਾ ਵੀ ਜਿਹਨੂੰ ਜ਼ਰੂਰੀ ਕੰਮ ਨਹੀਂ ਹੈਗਾ, ਦੇਖੋ ਸੰਕੋਚ ਕਰੋ। ਬਾਕੀ ਸਰਦਾ ਨਹੀਂ, ਜਿਹੜੇ ਦਿਹਾੜੀ ਲੇਬਰ ਮਜ਼ਦੂਰ ਹੁੰਦੇ, ਆਊਟਡੋਰ ਕੰਮ ਕਰਨਾ ਹੁੰਦਾ, ਉਹਨਾਂ ਨੂੰ ਗਰਮੀ ਦੇ ਵਿੱਚ ਕੰਮ ਵੀ ਕਰਨਾ ਪੈਂਦਾ ਜੀ।
ਹੂੰ
ਦੇਖੋ ਗਰਮੀ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ, ਇੱਕਦਮ ਭਖੇ ਹੋਏ ਸਰੀਰ ਦੇ ਵਿੱਚ ਜਾ ਕੇ ਕਿਤੇ ਠੰਡਾ ਪਾਣੀ ਨਾ ਤੁਸੀਂ ਪੀਓ ਜੀ, ਮੂੰਹ ਨਾ ਧੋ, ਹੱਥ ਨਾ ਧੋ, ਨਹਾਓ ਨਾ ਜੀ, ਟੈਂਪਰੇਚਰ ਨੂੰ ਬਰਾਬਰ ਕਰਕੇ, ਬੋਡੀ ਟੈਂਪਰੇਚਰ ਨੂੰ ਨਾਰਮਲ ਕਰਕੇ ਫਿਰ ਕਿਤੇ ਨਾ ਕਿਤੇ ਪਾਣੀ ਪੀਓ। ਖਾਣਾ ਪੀਣਾ ਦੇਖੋ, ਦੁੱਧ, ਦਹੀਂ, ਸੌਰੀ ਦਹੀਂ, ਲੱਸੀ, ਨਿੰਬੂ ਜਾਂ ਇਹਨਾਂ ਚੀਜ਼ਾਂ ਦਾ ਜਿਹੜਾ ਤੁਸੀਂ ਕਿਤੇ ਨਾ ਕਿਤੇ ਜ਼ਿਆਦਾ ਇਸਤੇਮਾਲ ਕਰੋ।
ਜੀ।
ਪਾਣੀ ਵੱਧ ਤੋਂ ਵੱਧ ਪੀਓ ਜਿੰਨਾ ਪੀ ਸਕਦੇ, ਕਿਉਂਕਿ ਸਾਡਾ ਜਿੰਨਾ ਅਸੀਂ ਪਾਣੀ ਪੀਉਂਗੇ ਓਨਾ ਸਾਡਾ ਪਸੀਨਾ ਬਣ ਬਣ ਬਾਹਰ ਨਿਕਲਦਾ, ਸਾਡੀ ਜਿਹੜੀ ਅੰਦਰਲੀ ਬਿਮਾਰੀ ਹੁੰਦੀ ਹੈ ਕਿਤੇ ਨਾ ਕਿਤੇ ਬਾਹਰ ਆਉਂਦੀ ਹੈ।
ਜੀ ਬਿਲਕੁਲ, ਦੇਖੋ ਗਰਮੀ ਦੇ ਨਾਲ ਇੱਥੇ ਕਿਤੇ ਨਾ ਕਿਤੇ ਪਾਣੀ ਦਾ ਵੀ ਤੁਸੀਂ ਇੱਥੇ ਜ਼ਿਕਰ ਕੀਤਾ ਹੈ ਕਿ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਹੈ, ਪਰ ਜੇਕਰ ਆਪਾਂ ਪਾਣੀ ਦੀ ਵੀ ਗੱਲ ਕਰੀਏ ਕਿ ਤਾਪਮਾਨ ਵਧਣ ਦੇ ਨਾਲ ਪਾਣੀ ਦਾ ਜਿਹੜਾ ਸਤਰ ਹੈ ਉਹ ਵੀ ਘਟਦਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਦੇਖੋ ਸਤਰ ਤਾਂ ਘਟਦਾ ਜਾ ਰਿਹਾ, ਸਤਰ ਤਾਂ ਘਟਣਾ ਹੀ ਹੈ ਜੀ। ਸਾਡੀਆਂ ਜਿਹੜੀਆਂ ਫਸਲਵਾੜੀਆਂ ਜੀ, ਜਾਂ ਅਸੀਂ ਏਦਾਂ ਦੀਆਂ ਚੀਜ਼ਾਂ ਉਗਾਉਂਦੇ ਹਾਂ ਧਰਤੀ ਦੇ ਵਿੱਚ ਜਿਹੜੀਆਂ ਕਿਤੇ ਨਾ ਕਿਤੇ ਪਾਣੀ ਨੂੰ ਨੀਚੇ ਕਰ ਰਹੀਆਂ ਜੀ।
ਜੀ।
ਦੇਖੋ ਜਿੰਨਾ ਕੁ ਸਾਤੋਂ ਹੋ ਸਕਦਾ ਉਨਾ ਕੁ ਤਾਂ ਅਸੀਂ ਸਹਿਯੋਗ ਕਰੀਏ, ਬਾਕੀ ਪ੍ਰਮਾਤਮਾ ਦੇ ਹੱਥ ਹੁੰਦਾ। ਲੇਕਿਨ ਅੱਜ ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਆ ਵੀ ਠੀਕ ਹੈ, ਝੋਨਾ ਲਾਉਂਦੇ ਆ ਤੁਸੀਂ, ਧਾਨ ਲਾਉਂਦੇ ਆ, ਕੋਈ ਗੱਲ ਨਹੀਂ, ਕਮਾਈ ਦਾ ਸਾਧਨ ਹੈ, ਪਰ ਨਾਲ ਹੋਰ ਵੀ ਫਸਲਾਂ ਦਾ ਕਿਤੇ ਨਾ ਕਿਤੇ ਸਿਸਟਮ ਚ ਚਲਾਓ, ਕਿਉਂਕਿ ਜਿਹੜਾ ਪਾਣੀ ਹੈ, ਪਾਣੀ ਬਹੁਤ ਜ਼ਰੂਰੀ ਹੈ।
ਜੀ।
ਜਾਂ ਜਿਵੇਂ ਪਹਿਲਾਂ ਮਾਨ ਸਾਹਿਬ ਦੀ ਸਰਕਾਰ ਬਣੀ ਸੀ, ਜਾਂ ਜਿਹੜੀ ਸਿੱਧੀ ਜਿਹੜੀ ਬਿਜਾਈ ਸੀ ਜੀਰੀ ਦੀ, ਕੁਛ ਲੋਕਾਂ ਦੀ ਕਾਮਯਾਬ ਹੋਈ ਸੀ, ਕੁਛ ਦੀ ਨਹੀਂ ਹੋਈ ਸੀ। ਕੁਛ ਏਦਾਂ ਦਾ ਤਰੀਕਾ ਲੱਭੋ ਵੀ ਜਿਹੜਾ ਪਾਣੀ ਵੀ ਸਾਡਾ ਕਿਤੇ ਨਾ ਕਿਤੇ ਬਚਿਆ ਰਹੇ ਤੇ ਸਾਡਾ ਰੁਜ਼ਗਾਰ ਵੀ ਚੱਲਦਾ ਰਹੇ, ਸਾਡੀ ਫਸਲਵਾੜੀ ਵੀ ਠੀਕ ਰਹੇ ਜੀ।
ਜੀ ਬਿਲਕੁਲ, ਦੇਖੋ ਇੱਥੇ ਕਾਫੀ ਹੱਦ ਤੱਕ ਹੁਣ ਗਰਮੀ ਵੱਧ ਚੁੱਕੀ ਹੈ ਤੇ ਗਰਮੀ ਦੇ ਚੱਲਦੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਸੰਜੀਵ ਸ਼ਰਮਾ ਜੀ ਕਿ ਗਰਮੀ ਨੂੰ ਘਟਾਉਣ ਦੇ ਲਈ ਇੱਥੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਤੇ ਆਮ ਲੋਕਾਂ ਨੂੰ ਤਾਂ ਲਗਾਉਣੇ ਚਾਹੀਦੇ ਨੇ, ਪਰ ਜੇਕਰ ਆਪਾਂ ਰਾਜਨੀਤਿਕ ਲੋਕਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਵੀ ਕੀ ਉਪਰਾਲੇ ਕਰਨੇ ਚਾਹੀਦੇ ਨੇ?
ਦੇਖੋ ਮੈਡਮ, ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਪਬਲਿਕ ਵਾਸਤੇ।
ਜੀ।
ਦੇਖੋ ਅਸੀਂ ਤਾਂ ਕਹਿੰਦੇ ਆ, ਇੱਕ ਮੈਂ ਜ਼ਰੂਰ ਗੱਲ ਐਡ ਕਰੂੰਗਾ ਜੀ, ਅਸੀਂ ਅੱਜ ਰੋਡ ਤੇ ਚੱਲਦੀਆਂ ਪਾਣੀ ਦੀਆਂ ਛਬੀਲਾਂ ਦੇਖਦੇ ਹਾਂ ਜੀ।
ਜੀ।
ਦੇਖੋ ਬਹੁਤ ਲੋਕ ਵੀਡੀਓ ਦੇ ਰੂਪ ਚ ਵੀ ਬਹੁਤ ਲੋਕ ਇਸ ਚੀਜ਼ ਨੂੰ ਚੰਗਾ ਨਹੀਂ ਜੀ ਸਮਝਦੇ, ਉਹਦੇ ਨਾਲ ਕੰਪੈਰੀਜ਼ਨ ਕਰਦੇ ਆ ਵੀ ਅਸੀਂ ਮਿੱਠੇ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲਾਉਂਦੇ ਆ, ਕਿਸੇ ਦੇ ਘਰ ਵਸਾ ਦਿਓ, ਕਿਸੇ ਦਾ ਵਿਆਹ ਕਰ ਦਿਓ, ਕਿਸੇ ਦੇ ਧੀ ਪੁੱਤ ਗਰੀਬ ਨੂੰ ਰੋਟੀ ਦੇ ਦਿਓ, ਬਜ਼ੁਰਗ ਨੂੰ ਰੋਟੀ ਦੇ ਦਿਓ।
ਜੀ ਜੀ।
ਠੀਕ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਬਜ਼ੁਰਗ ਨੂੰ ਰੋਟੀ ਨਾ ਦਿਓ ਜਾਂ ਉਹਨਾਂ ਦੀ ਸੇਵਾ ਨਾ ਕਰੋ ਜਾਂ ਪੈਸਾ ਉੱਧਰ ਨਾ ਲਾਓ, ਲੇਕਿਨ ਕਿਤੇ ਨਾ ਕਿਤੇ ਜਿਹੜੀਆਂ ਛਬੀਲਾਂ ਲੱਗ ਰਹੀਆਂ ਮੈਡਮ, ਉਹਨਾਂ ਨੂੰ ਗਲਤ ਨਾ ਜੀ ਠਹਿਰਾਓ।
ਜੀ ਬਿਲਕੁਲ।
ਦੇਖੋ ਜਿਹੜਾ ਬੰਦਾ ਰੋਡ ਤੇ ਜਾਂਦਾ ਮੈਡਮ, ਹੁਣ ਤੁਸੀਂ ਮੇਨ ਰੋਡ ਹਾਈਵੇ ਤੇ ਚੱਲ ਕੇ ਦੇਖੋਗੇ, ਤੁਹਾਨੂੰ ਦੂਰ ਦੂਰ ਤੱਕ ਕੋਈ ਇਹੋ ਜਿਹਾ ਸਰਕਾਰਾਂ ਵੱਲੋਂ ਸਿਸਟਮ ਨਹੀਂ ਹੋਊਗਾ ਵੀ ਜਿਹੜਾ ਪਾਣੀ ਦਾ ਜਾਂ ਛਾਵਾਂ ਦਾ ਸਿਸਟਮ ਹੋਵੇ ਜੀ। ਕਮ ਸੇ ਕਮ ਬੰਦਾ 20-30 ਕਿਲੋਮੀਟਰ ਚੱਲ ਕੇ ਥੋੜਾ ਬਹੁਤਾ ਠੰਡਾ ਮਿੱਠਾ ਪਾਣੀ ਪੀ ਲੈਂਦਾ, ਤਸੱਲੀ ਹੋ ਜਾਂਦੀ, ਉਹ ਵੀ ਦਾਨ ਰੂਪ 'ਚ ਹੁੰਦਾ, ਉਹਦੇ ਵਿੱਚ ਕੋਈ ਕਮਾਈ ਨਹੀਂ ਜੀ ਕਰਦਾ। ਠੀਕ ਆ, ਉਹਦੇ ਨਾਲ ਨਾਲ ਮਾਤਾ ਪਿਤਾ ਦੀ ਸੇਵਾ ਕਰੋ, ਚੰਗੀ ਜਗ੍ਹਾ ਪੈਸੇ ਲਾਓ, ਲੇਕਿਨ ਛਬੀਲਾਂ ਲਾਉਣ ਵਾਲਿਆਂ ਨੂੰ ਵੀ ਗਲਤ ਨਾ ਜੀ ਕਹੋ।
ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਦਾ ਅਸੀਂ ਜੋ ਵਿਸ਼ਾ ਇੱਥੇ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੈ ਕਿ ਗਰਮੀ ਨੇ ਰਫਤਾਰ ਫੜ ਲਈ ਹੈ। ਤਾਂ ਵੱਧਦੀ ਹੋਈ ਗਰਮੀ ਦੇ ਚੱਲਦੇ ਕਾਫੀ ਜ਼ਿਲ੍ਹਿਆਂ 'ਚ ਯੈਲੋ ਅਲਰਟ ਤਾਂ ਹਾਲਾਂਕਿ ਜਾਰੀ ਹੋਇਆ ਹੀ ਹੈ, ਪਰ ਇਸ ਅਲਰਟ ਦੇ ਨਾਲ ਆਪਾਂ ਨੂੰ ਕੀ ਸਿੱਖਣਾ ਚਾਹੀਦਾ ਹੈ? ਇਸ ਦੇ ਨਾਲ ਕਿਤੇ ਨਾ ਕਿਤੇ ਆਪਣੀ ਸਿਹਤ ਦਾ ਪੂਰਾ ਪੂਰਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਗਰਮੀ ਜਿਹੜੀ ਹੈ, ਹੀਟ ਵੇਵ ਜਿਹੜੀ ਹੈ, ਉਹ ਕਾਫੀ ਹੱਦ ਤੱਕ ਲੋਕਾਂ ਨੂੰ ਵੀ ਬਿਮਾਰ ਕਰ ਰਹੀ ਹੈ ਤੇ ਮੌਤ ਦਾ ਕਾਰਨ ਵੀ ਇੱਥੇ ਸਾਬਿਤ ਹੋ ਰਹੀ ਹੈ। ਤਾਂ ਤੁਹਾਨੂੰ ਵੀ ਜਿਹੜਾ ਕਿਤੇ ਨਾ ਕਿਤੇ ਜੇਕਰ ਕੋਈ ਕੰਮ ਇੰਪੋਰਟੈਂਟ ਹੈ ਤਾਂ ਬਾਹਰ ਜਾਓ, ਜੇਕਰ ਕੋਈ ਕੰਮ ਨਹੀਂ ਹੈ ਤਾਂ ਘਰਾਂ ਦੇ ਵਿੱਚ ਹੀ ਰਹਿਣਾ ਸੰਭਵ ਤੌਰ ਤੇ ਇੱਥੇ ਸੰਭਾਵੀ ਬਣਾਇਆ ਜਾਣਾ ਚਾਹੀਦਾ ਹੈ। ਤੇ ਇਹਨਾਂ ਵਿਸ਼ਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ, ਸਾਡੇ ਨਾਲ ਸਾਂਝੇ ਕਰਨ ਦੇ ਲਈ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ, ਇਸ ਦੇ ਉੱਤੇ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ Aone Punjabi TV ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।